ਮੈਂ ਇੱਕ ਬੇਨਤੀ ਸਟੇਜ ਤੋਂ ਪੁਲਿਸ ਪ੍ਰਸ਼ਾਸਨ ਨੂੰ ਅਪੀਲ ਤੇ ਬੇਨਤੀ ਕਰਦਿਆਂ ਕਿ ਤੁਸੀਂ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਤੁਹਾਡੀਆਂ ਜਿਹੜੇ ਵਹੀਕਲ ਦੂਰਾਂ ਤੋਂ ਆਉਣੇ ਨੇ, ਖੇਮਕਰਨ ਤੋਂ, ਕਪੂਰਥਲੇ ਤੋਂ, ਪੱਟੀ ਤੋਂ, ਉਹ ਮੋੜ ਤੇ ਉਮਰਾ ਨੰਗਲ ਪਾਰਕਿੰਗ ਕਰ ਲੈਣ ਤੇ ਅੱਗੇ ਅਸੀਂ ਬੱਸਾਂ ਲਗਾ ਦੇਵਾਂਗੇ। ਅਸੀਂ ਬੱਸਾਂ ਦੇ ਪਾਸ ਤੁਹਾਡੇ ਤੋਂ ਮੰਗੇ ਸੀ, ਤੁਸੀਂ ਸਾਨੂੰ ਇਹ ਕਹਿ ਕੇ ਵਿਸ਼ਵਾਸ ਦਵਾਇਆ ਸੀ, ਚਾਚਾ ਪ੍ਰਗਟ ਸਿੰਘ ਜੀ ਨੂੰ, ਚਾਚਾ ਸੁਖਚੈਨ ਸਿੰਘ ਜੀ ਨੂੰ ਤੇ ਸਾਡੀ ਮੈਨੇਜਮੈਂਟ ਨੂੰ, ਪਰ ਤੁਹਾਡੀ ਪੁਲਿਸ ਫੋਰਸ ਬਾਬਾ ਬਕਾਲਾ ਮੋੜ ਤੇ ਸੰਗਤਾਂ ਹਜ਼ਾਰਾਂ ਦੇ ਵਿੱਚ ਇਕੱਠੀਆਂ ਹੋਈਆਂ ਬੈਠੀਆਂ ਨੇ, ਇੰਨੀ ਗਰਮੀ ਦਾ ਮੌਸਮ ਆ। ਸੋ ਪ੍ਰਸ਼ਾਸਨ ਨੂੰ ਅਸੀਂ ਕਹਿੰਦੇ ਆ ਕਿ ਸਰਕਾਰਾਂ ਦੇ ਹੱਥ ਠੋਕੇ ਨਾ ਬਣਨ। ਸੋ ਇਹ ਖਾਲਸਾ ਉਮੜ ਕੇ ਆਇਆ ਹੋਇਆ ਇੱਥੇ, ਇਹ ਦਰਿਆਵਾਂ ਦੇ ਵਹਿਣ ਨੂੰ ਕੋਈ ਰੋਕ ਨਹੀਂ ਸਕਦਾ। ਸੋ ਸੋ ਬੇਨਤੀ ਆ ਕਿ ਹੱਥ ਜੋੜ ਕੇ ਤੁਸੀਂ ਸਾਡਾ ਸਾਥ ਦਿਓ। ਸਾਡੀ ਸੰਗਤ ਜੋ ਪੰਥਕ ਇਕੱਤਰਤਾ ਦੇ ਵਿੱਚ ਇੱਥੇ ਆਗੂਆਂ ਦੇ ਵਿਚਾਰ ਸੁਣਨ ਆਈ ਆ, ਉਹਦੇ ਵਿੱਚ ਵਾਧਾ ਨਾ ਬਣੋ। ਸੋ ਦੁਬਾਰਾ ਫਿਰ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਸਠਿਆਲੇ ਕਾਲਜ ਵਾਲੀ ਸਾਈਡ ਤੇ ਜਿਹੜੀ ਸੰਗਤ ਰੋਕੀ ਆ ਤੇ ਬਾਬਾ ਬਕਾਲਾ ਸਾਹਿਬ ਮੋੜ ਤੇ ਟੀ ਪੁਆਇੰਟ ਤੇ ਜਿਹੜੀ ਸੰਗਤ ਰੋਕੀ ਆ, ਉਹਨਾਂ ਨੂੰ ਉੱਥੇ ਰੋਕਿਆ ਨਾ ਜਾਵੇ। ਕਿਰਪਾ ਕਰਕੇ ਮੌਜੂਦਾ ਸਰਕਾਰ ਦੇ ਹੱਕ ਠੋਕੇ ਬਣਨ ਤੋਂ ਗੁਰੇਜ਼ ਕੀਤਾ ਜਾਵੇ ਜੀ। ਸੋ ਮੈਂ ਬੇਨਤੀ ਕਰਾਂਗਾ ਹਰਭਜਨ ਸਿੰਘ ਜੀ ਤੋੜ, ਉਹਨਾਂ ਤੋਂ ਪਹਿਲਾਂ ਸਵਾਗਤ ਕਰਦੇ ਆ ਕੇਹਰ ਸਿੰਘ ਦੇ ਸੁਪੁੱਤਰ ਭਾਈ ਸਤਵੰਤ ਸਿੰਘ ਜੀ ਉਚੇਚੇ ਤੌਰ ਤੇ ਪਹੁੰਚੇ ਨੇ, ਉਹਨਾਂ ਦਾ ਧੰਨਵਾਦ। ਅਮਰਜੀਤ ਸਿੰਘ ਬੰਟੀ, ਬਲਜੀਤ ਸਿੰਘ ਸ਼ਾਹ ਪਿੰਡ ਮੱਲਾ, ਜਗਦੀਪ ਸਿੰਘ ਖਾਲਸਾ ਮਹਿਤੇ ਤੋਂ, ਪ੍ਰਗਟ ਸਿੰਘ ਮੱਖੂ ਜਨਰਲ ਸਕੱਤਰ ਸ਼੍ਰੋਮਣੀ ਅਕਾਲੀ ਦਲ ਫਤਿਹ, ਕਸ਼ਮੀਰ ਸਿੰਘ ਨਵਾਦਾ, ਜੈਪਾਲ ਸਿੰਘ ਯੂਥ ਅਕਾਲੀ ਸ਼੍ਰੋਮਣੀ ਅਕਾਲੀ ਦਲ ਫਤਿਹ, ਪ੍ਰਿੰਸ ਲਾਲਪੁਰ, ਗੁਰਜੀਤ ਸਿੰਘ ਕੱਲਾ, ਸਿਮਰਜੀਤ ਸਿੰਘ ਪਿੱਦੀ, ਨੀਲਕਮਲ ਜੋਸ਼ੀ, ਜੱਟ ਵੈਲਫੇਅਰ punjab ਸਕੱਤਰ ਚਰਨਜੀਤ ਸਿੰਘ ਜੌਲ ਬਾਬਾ ਬਕਾਲਾ। ਸੋ ਫਿਰ ਦੁਬਾਰਾ ਬੇਨਤੀ ਆ ਕਿ ਸੰਗਤ ਜਿੱਥੇ ਵੀ ਜਗ੍ਹਾ ਮਿਲਦੀ ਆ, ਕੁਰਸੀਆਂ ਸਾਰੀਆਂ ਭਰ ਚੁੱਕੀਆਂ ਨੇ, ਰਸਤੇ ਵਿੱਚ ਨਾ ਖੜੋ। ਤੇ ਜਿਹੜੀਆਂ ਸੰਗਤਾਂ ਸਟੇਜ ਤੇ ਆ ਕੇ ਬਾਪੂ ਜੀ ਨੂੰ ਮਿਲਣ ਬਾਰੇ ਸਾਨੂੰ ਹੁਕਮ ਕਰਦੀਆਂ ਨੇ, ਉਹਨਾਂ ਦਾ ਹੁਕਮ ਸਿਰ ਮੱਥੇ। ਸਟੇਜ ਤੋਂ ਬਾਅਦ, ਸਮਾਪਤੀ ਤੋਂ ਬਾਅਦ ਬਾਪੂ ਜੀ, ਮਾਤਾ ਜੀ ਅਤੇ ਹੋਰ ਜਿੰਨੀਆਂ ਵੀ ਪੰਥਕ ਸ਼ਖਸੀਅਤਾਂ, ਸਰਬਜੀਤ ਸਿੰਘ ਖਾਲਸਾ ਜੀ, ਹੋਰ ਸਾਰੀਆਂ ਸ਼ਖਸੀਅਤਾਂ ਤੁਹਾਨੂੰ ਮਿਲਣਗੀਆਂ। ਤੁਸੀਂ ਬਾਅਦ ਵਿੱਚ ਫੋਟੋ ਕਰਾਉਣੀ ਫੋਟੋ ਕਰਵਾ ਲਿਓ, ਪਰ ਅਜੇ ਤੱਕ ਜਿੰਨਾ ਚਿਰ ਸਟੇਜ ਚੱਲਦੀ ਆ ਉਹਨਾਂ ਵਿੱਚ ਆਪਾਂ ਵਿੱਚ ਵਿਘਨ ਨਾ ਪਾਈਏ। ਮੈਂ ਬੇਨਤੀ ਕਰਾਂ ਜਥੇਦਾਰ ਮੋਹਨ ਸਿੰਘ ਦੇ ਪੋਤਰਾ ਸਾਹਿਬ ਹਰਭਜਨ ਸਿੰਘ ਜੀ ਤੋੜ।
ਸਾਚਾ ਗੁਰੂ ਲਾਧੋ ਦੇ ਦਿਹਾੜੇ ਨੂੰ ਤੇ ਸੰਬੰਧ ਵਿੱਚ baba bakala sahib ਵਿਖੇ ਇਕੱਤਰ ਹੋਈ ਸਰਬੱਤ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਈਏ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।